ਤੁਹਾਨੂੰ ਵੀ ਅਹੁਦਿਆਂ ਦੀ ਭੁੱਖ ਆ, ਕੁਰਸੀ ਦੀ ਭੁੱਖ ਆ, ਇਸ ਕਰਕੇ ਤੁਸੀਂ ਉੱਥੇ ਨਹੀਂ ਬੋਲੇ, ਤੁਹਾਨੂੰ ਭੁੱਖ ਸੀਗੀ, ਇਸ ਕਰਕੇ ਤੁਸੀਂ AKALI DAL ਨੂੰ ਛੱਡ ਕੇ ਇੱਧਰ ਆ ਗਏ।
ਇਹ ਉਹ ਪਾਰਟੀ ਏ ਜਿਸ ਪਾਰਟੀ ਨੇ ਹਮੇਸ਼ਾ ਸਿੱਖੀ ਸਿਧਾਂਤਾਂ ਦੇ ਉੱਤੇ ਪਹਿਰੇਦਾਰੀ ਕੀਤੀ, ਪੰਜਾਬ ਦੇ ਹੱਕਾਂ ਹਕੂਕਾਂ ਵਾਸਤੇ ਲੜਾਈ ਲੜੀ।
SUKHBIR SINGH BADAL, ਬਹੁਤ ਸਾਰੀਆਂ ਚੀਜ਼ਾਂ ਜੋ ਤੁਹਾਡੀਆਂ ਮੰਗਾਂ ਜੇ ਉਹ ਜਿਹੜੀਆਂ ਕੰਪਲੀਟ ਹੋ ਜਾਣੀਆਂ, ਉਹ ਮੰਨ ਲੈਣ, ਕੀ ਤੁਸੀਂ ਦੁਬਾਰਾ ਉਹਨਾਂ ਦੇ ਨਾਲ ਜੁੜੋਗੇ?
ਸ਼੍ਰੋਮਣੀ AKALI DAL ਹੋਰ ਵੀ ਇੱਥੇ ਬਹੁਤ ਬਣੇ ਆ। ਵਾਰਸ ਪੰਜਾਬ ਜਥੇਬੰਦੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ ਸ਼੍ਰੋਮਣੀ AKALI DAL ਅੰਮ੍ਰਿਤਸਰ ਹੈ, ਹੋਰ ਛੋਟੇ ਸਪਲਿੰਟਰ ਗਰੁੱਪ ਕਈ ਨੇ। 25 ਸਾਲ ਦੇ ਰਾਜਕਾਲ ਦੇ ਵਿੱਚ ਤਕਰੀਬਨ 17 ਸਾਲ ਤੱਕ ਇਕੱਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਗਏ।
ਜਿਹੜੇ ਟਕਸਾਲੀ ਆਗੂ, ਅਕਾਲੀ ਆਗੂ ਸੀਗੇ, ਜੇ ਚਿਹਰਾ ਅਨਾਉਂਸ ਕੀਤਾ ਵੀ ਜਾਂਦਾ, ਪ੍ਰਧਾਨ ਬਦਲਿਆ ਵੀ ਜਾਂਦਾ, ਕੌਣ ਹੋ ਸਕਦਾ ਸੀ?
ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ ਤਾਂ ਸਰਕਾਰ ਬਣਾਉਣ ਲਈ ਆਪਾਂ ਨੂੰ ਕੁਝ ਤਬਦੀਲੀਆਂ ਕਰਨੀਆਂ ਪੈਣੀਆਂ। ਹੁਣ ਭਗਵੰਤ ਮਾਨ ਵਰਗੇ ਮੁੱਖ ਮੰਤਰੀ ਉਹ ਸਾਡੇ ਤੇ ਸਵਾਲ ਉਠਾਉਣ, ਜਿਹੜੇ ਆਪ ਸਿੱਖੀ ਸਰੂਪ ਦੇ ਵਿੱਚ ਪੂਰੇ ਨਹੀਂ ਗੇ, ਉਹ ਸਾਨੂੰ ਸਵਾਲ ਕਰਨ ਕਿ ਉਹ ਅਕਾਲੀਓ ਕਿ ਤੁਸੀਂ ਦੇਖੋ ਕੀ ਕੀਤਾ। ਜਦੋਂ ਕੈਮਰਾ ਨਹੀਂ ਲੱਗਾ ਹੁੰਦਾ ਤਾਂ ਅਸੀਂ ਆਪਣੀ ਲੀਡਰਸ਼ਿਪ ਨਾਲ ਕੀ ਗੱਲਾਂ ਕਰ ਰਹੇ ਹੁੰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਜਦੋਂ ਸਿਆਸਤ ਅਤੇ ਧਰਮ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ, ਜਦੋਂ ਸਵਾਲ ਖੜੇ ਹੋ ਜਾਂਦੇ ਨੇ ਫਿਰ ਜਵਾਬ ਉਹਨਾਂ ਦੇ ਚਾਹੀਦੇ ਹੁੰਦੇ ਨੇ। ਤਾਂ ਅੱਜ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਪਹਿਲਾਂ ਮੈਂ ਸਵਾਗਤ ਕਰ ਲੈਂਦੀ ਹਾਂ ਸ਼੍ਰੋਮਣੀ AKALI DAL ਪੁਨਰ ਸੁਰਜੀਤ ਦੇ ਮੀਤ ਪ੍ਰਧਾਨ ਤੇ ਮੁੱਖ ਬੁਲਾਰੇ ਪੀਰ ਮੁਹੰਮਦ ਕਰਨੈਲ ਜੀ ਦਾ। ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਇਸ ਕਰਕੇ ਸ਼ੁਰੂਆਤ ਛੋਟੀ ਰੱਖੀ ਹੈ, ਨਹੀਂ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰ ਸਕਦੀ ਸੀਗੀ, ਪਰ ਮੈਂ ਚਾਹੁੰਦੀ ਹਾਂ ਕਿ ਵੀ ਮੇਰੀਆਂ ਗੱਲਾਂ ਘੱਟ, ਤੁਹਾਡੀਆਂ ਜਿਹੜੀਆਂ ਗੱਲਾਂ ਜ਼ਿਆਦਾ ਜਾਣ ਲੋਕਾਂ ਤੱਕ, ਕਿਉਂਕਿ ਹੁਣ ਤੁਸੀਂ ਸ਼੍ਰੋਮਣੀ AKALI DAL ਤੋਂ ਵੱਖ ਹੋ ਕੇ ਸ਼੍ਰੋਮਣੀ AKALI DAL ਪੁਨਰ ਸੁਰਜੀਤ ਦੇ ਮੀਤ ਪ੍ਰਧਾਨ ਤੇ ਮੁੱਖ ਬੁਲਾਰੇ ਅਨਾਉਂਸ ਕੀਤੇ ਗਏ ਹੋ। ਪਹਿਲਾਂ ਤਾਂ ਉਹਦੇ ਲਈ ਤੁਹਾਨੂੰ ਵਧਾਈ ਆ।
ਹਾਂਜੀ।
ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈ ਜਾਵੇ ਤੁਹਾਡੀ ਪਾਰਟੀ ਦੀ, ਹੁਣ ਇੱਕ ਦਿਨ ਸ਼ਾਇਦ ਮੈਂ ਗੱਲ ਕਰ ਰਹੀ ਸੀ, ਤੁਸੀਂ ਕਿਹਾ ਸੀਗਾ ਕਿ ਇਹ ਪੁਰਾਣੀ ਹੀ ਪਾਰਟੀ ਹੈ, ਨਵੀਂ ਪਾਰਟੀ ਨਹੀਂ ਹੈਗੀ ਇਹ, ਅਸੀਂ ਉਹੀ ਪਹਿਲਾਂ ਤਾਂ ਇਹੀ ਕਲੀਅਰ ਕਰ ਦਿਓ ਜਨਤਾ ਨੂੰ।
ਦੇਖੋ, ਗੱਲ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਦੇਸ਼ ਦੁਨੀਆ ਦੇ ਅੰਦਰ ਹਰ ਜਗ੍ਹਾ ਦੇ ਉੱਤੇ ਪੰਜਾਬੀ ਵੀ ਵੱਸਦੇ ਆ, ਸਿੱਖ ਕੌਮ ਵੀ ਵੱਸਦੀ ਏ। ਤਾਂ ਸਿੱਖਾਂ ਦੀ ਇਹ ਖੇਤਰੀ ਪਾਰਟੀ, ਪੰਜਾਬੀਆਂ ਦੀ ਖੇਤਰੀ ਪਾਰਟੀ ਸ਼੍ਰੋਮਣੀ AKALI DAL, ਜਿਹਦਾ ਇੱਕ ਬੜਾ ਲੰਮਾ ਸੁਨਹਿਰੀ ਇਤਿਹਾਸ ਰਿਹਾ ਹੈ। ਔਰ 14 ਦਸੰਬਰ 1920 ਨੂੰ ਜਦੋਂ ਇਸ ਦੀ ਬਣਤਰ ਬਣੀ ਔਰ ਅੱਜ ਦਾ ਦਿਨ ਜਦੋਂ ਆਪਾਂ ਬੈਠੇ ਹਾਂ 2026 ਦੇ ਵਿੱਚ, ਤਾਂ 1922 ਦੇ ਵਿੱਚ ਅੱਜ ਦੇ ਹੀ ਦਿਨ ਬਾਬਾ ਖੜਕ ਸਿੰਘ ਜੀ ਪਾਸ ਚਾਬੀਆਂ ਦਾ ਜਿਹੜਾ ਮੋਰਚਾ ਲੱਗਾ ਸੀ, ਤਾਂ ਅੰਗਰੇਜ਼ ਹਾਕਮ ਉਸ ਵੇਲੇ ਚਾਬੀਆਂ ਸੌਂਪਣ ਆਏ ਸੀ ਤੋਸ਼ਾਖਾਨਾ ਦੀਆਂ। ਇਹ ਇੱਕ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ ਕਿ ਇਸ ਜਥੇਬੰਦੀ ਨੇ 2 ਸਾਲ ਦੇ ਬਾਅਦ ਹੀ ਇਹ ਮੋਰਚਾ ਲਾਇਆ ਤੇ ਮੋਰਚਾ ਜਿੱਤਿਆ। ਇਹ ਉਹ ਪਾਰਟੀ ਹੈ ਜਿਸ ਪਾਰਟੀ ਨੇ ਹਮੇਸ਼ਾ ਸਿੱਖੀ ਸਿਧਾਂਤਾਂ ਦੇ ਉੱਤੇ ਪਹਿਰੇਦਾਰੀ ਕੀਤੀ, ਪੰਜਾਬ ਦੇ ਹੱਕਾਂ ਹਕੂਕਾਂ ਵਾਸਤੇ ਲੜਾਈ ਲੜੀ ਔਰ ਦੇਸ਼ ਦੀ ਆਜ਼ਾਦੀ ਦੇ ਵਿੱਚ ਬੜਾ ਵੱਡਾ ਸੰਘਰਸ਼ ਲੜਿਆ। 1947 ਦੇ ਵਿੱਚ ਦੇਸ਼ ਆਜ਼ਾਦ ਹੁੰਦਾ ਤਾਂ ਤਕਰੀਬਨ 46 ਸਾਲ ਇਹ ਜਥੇਬੰਦੀ ਨੇ ਇੱਕ ਲੜਾਈ ਲੜੀ ਆਪਣੇ ਪਲੇਟਫਾਰਮ ਤੋਂ 26 ਸਾਲ, ਤੇ ਉਹ ਲੜਾਈ ਜਿਹੜੀ ਏ, ਉਹ ਲੜਾਈ ਲੜ ਕੇ ਤੇ 1947 ਚ ਦੇਸ਼ ਨੂੰ ਆਜ਼ਾਦ ਕਰਾਇਆ। ਤਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ ਦੀ ਵਾਅਦੇ ਖਿਲਾਫੀ ਹੋਈ, ਤਾਂ ਉਹਦੇ ਲਈ ਫਿਰ ਮੋਰਚੇ ਵੀ ਲਾਏ ਗਏ, ਚਾਹੇ ਉਹ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਤੇ ਚਾਹੇ ਦੇਸ਼ ਦੀ ਆਜ਼ਾਦੀ ਤੋਂ ਬਾਅਦ। ਉਹਦਾ ਸੁਮੇਲ ਇੱਕੋ ਜਿਹਾ ਇਸ ਕਰਕੇ ਰਿਹਾ ਕਿ ਹਮੇਸ਼ਾ ਹੱਕ, ਸੱਚ ਤੇ ਨਿਆਂ ਲਈ ਇਹ ਜਥੇਬੰਦੀ ਲੜਦੀ ਰਹੀ। ਜਿਵੇਂ ਕਿ ਹੁਣ ਆਮ ਤੌਰ ਦੇ ਉੱਤੇ ਗੱਲ ਜਦੋਂ ਵੀ ਸ਼੍ਰੋਮਣੀ AKALI DAL ਬਾਰੇ ਕੀਤੀ ਜਾਂਦੀ ਹੈ, ਤਾਂ ਦੂਜੀਆਂ ਰਾਜਨੀਤਿਕ ਪਾਰਟੀਆਂ ਵਾਂਗ ਇਹਨੂੰ ਸ਼ਾਇਦ ਉਵੇਂ ਹੀ ਸਮਝਿਆ ਜਾਂਦਾ, ਕਿਉਂਕਿ ਇਹਦਾ ਮੌਜੂਦਾ ਸਰੂਪ ਹੀ ਇਹੋ ਜਿਹਾ ਬਣਾ ਦਿੱਤਾ ਗਿਆ ਕਿ ਇਹ ਤਾਂ ਸਿਰਫ ਇੱਕ ਵੋਟਾਂ ਵਾਲੀ ਪਾਰਟੀ ਹੈ, ਜਦੋਂ ਕਿ ਨਹੀਂ। ਸ਼੍ਰੋਮਣੀ AKALI DAL ਸਿੱਖਾਂ ਦੇ ਹੱਕਾਂ ਹਕੂਕਾਂ ਵਾਸਤੇ, ਪੰਜਾਬ ਦੀਆਂ ਹੱਕੀ ਹਕੂਕਾਂ ਵਾਸਤੇ ਪਹਿਰਾਦਾਰੀ ਕਰਨ ਵਾਲੀ ਇੱਕ ਜਥੇਬੰਦੀ ਸੀ ਔਰ ਇਸ ਨੇ ਤਕਰੀਬਨ ਆਪਣੀ ਬਣਤਰ ਤੋਂ ਲੈ ਕੇ ਅੱਜ ਤੱਕ ਜੇ ਆਪਾਂ ਟੋਟਲ ਲਾਈਏ ਹਿਸਾਬ ਕਿਤਾਬ, 25-26 ਸਾਲ ਹੀ ਸਿਰਫ ਰਾਜ ਕੀਤਾ, ਕੋਈ ਬਹੁਤਾ ਲੰਮਾ ਸਮਾਂ ਰਾਜ ਨਹੀਂ ਕੀਤਾ, ਲੇਕਿਨ ਬਾਕੀ ਸਮਾਂ ਜਿਹੜਾ ਇਹਨੇ ਸੰਘਰਸ਼ ਕੀਤਾ। ਤਾਂ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਇਹ ਜਿਹੜੀ ਜਥੇਬੰਦੀ ਏ, ਉਹਨੂੰ ਜਿਹੜੀਆਂ ਦੁਸ਼ਵਾਰੀਆਂ ਆਈਆਂ ਮੌਜੂਦਾ ਸਮੇਂ ਦੇ ਵਿੱਚ, ਜਿਸ ਤਰੀਕੇ ਨਾਲ ਇਹਦੇ ਉੱਤੇ ਲਾਂਛਨ ਲੱਗੇ ਕਿ ਜਿਹੜੀ ਇੱਕ ਆਪ ਜਥੇਬੰਦੀ ਪਹਿਰੇਦਾਰੀ ਕਰਨ ਵਾਲੀ ਸੀ, ਉਸ ਦੇ ਉੱਪਰ ਇਹ ਲੱਗਾ ਕਿ ਇਹ ਤਾਂ ਜੀ ਹੁਣ ਬੇਅਦਬੀ ਦੀਆਂ ਘਟਨਾਵਾਂ ਨਾਲ ਇਹ ਜੁੜ ਗਈ, ਇਹ ਨਸ਼ਾ ਤਸਕਰਾਂ ਦੇ ਨਾਲ, ਜਿਵੇਂ ਰਵਨੀਤ ਬਿੱਟੂ ਨੇ ਬਿਆਨ ਲਾਤਾ, ਫਿਰ ਗੈਂਗਸਟਰਾਂ ਨਾਲ ਜੁੜ ਗਈ ਕਿ ਗੈਂਗਸਟਰਾਂ ਨੂੰ ਜੀ ਵੇਖੋ ਜੀ ਇਹ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ। ਉਹ ਤਮਾਮ ਚੀਜ਼ਾਂ ਜਿਨ੍ਹਾਂ ਤੋਂ ਰਹਿਤ ਹੋ ਕੇ ਜਥੇਬੰਦੀ ਬਣੀ ਸੀ, ਤਾਂ ਇਹ ਉਸ ਨਿਸ਼ਾਨੇ ਤੋਂ ਜਦੋਂ ਭਟਕ ਗਈ, ਤਾਂ ਫਿਰ 2 ਦਸੰਬਰ ਦਾ ਉਹ ਦਿਨ 2024 ਦਾ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਸ ਜਥੇਬੰਦੀ ਦੀ ਲੀਡਰਸ਼ਿਪ ਨੂੰ ਪੰਜ ਸਿੰਘ ਸਾਹਿਬਾਨ ਨੇ ਬੁਲਾਇਆ, ਬੁਲਾ ਕੇ ਉਹਨਾਂ ਦੀਆਂ ਗਲਤੀਆਂ ਉਹਨਾਂ ਨੂੰ ਗਿਣਾਈਆਂ, ਉਹਨਾਂ ਨੇ ਆਪਣੀਆਂ ਗਲਤੀਆਂ ਨੂੰ ਪ੍ਰਵਾਨ ਕੀਤਾ। ਪ੍ਰਵਾਨ ਹੋਣ ਤੋਂ ਬਾਅਦ ਉਹਨਾਂ ਨੂੰ ਧਾਰਮਿਕ ਤੇ ਰਾਜਨੀਤਿਕ ਸਜ਼ਾ ਲਾਈ ਗਈ। ਜਦੋਂ ਸਜ਼ਾ ਲਾਈ ਗਈ, ਅੱਧੀ ਅਧੂਰੀ ਸਜ਼ਾ ਪੂਰੀ ਕਰਕੇ ਜਿਹੜੇ ਸਾਡੀ ਲੀਡਰਸ਼ਿਪ ਦੇ ਆਗੂ ਸਰਦਾਰ SUKHBIR SINGH BADAL ਜਾਂ ਕੁਝ ਹੋਰ ਉਹਨਾਂ ਦੇ ਸਾਥੀ, ਉਹ ਫਿਰ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਜੀ ਵੇਖੋ ਜੀ, ਅਸੀਂ ਤਾਂ ਇੰਨੀਆਂ ਗਲਤੀਆਂ ਕੀਤੀਆਂ ਹੀ ਨਹੀਂ ਸੀ।
ਜਿੰਨੀ ਸਾਨੂੰ ਸਜ਼ਾ ਲੱਗ ਗਈ ਤੇ ਅਸੀਂ ਤਾਂ ਉਦੋਂ ਐਵੇਂ ਮੰਨ ਆਏ ਸੀ। ਉਹ ਜਿਹੜੀ ਐਵੇਂ ਮੰਨਣ ਵਾਲੀ ਗੱਲ ਏ, ਉਸ ਨੇ ਮੌਜੂਦਾ ਸਮੇਂ ਦੇ ਵਿੱਚ ਇਹਦੇ 'ਚ ਡੈਡਲੌਕ ਪਾਇਆ ਹੋਇਆ। ਇਸੇ ਕਰਕੇ ਹੀ ਜਿਹੜਾ ਸ਼੍ਰੋਮਣੀ AKALI DAL, ਜਿਹਨੂੰ ਪੁਨਰ ਸਰਜੀਤ ਕਿਹਾ ਜਾਂਦਾ, ਪੁਨਰ ਸਰਜੀਤ ਕੋਈ ਨਾਮ ਨਹੀਂ ਹੈਗਾ, ਉਹਨੂੰ ਇੱਕ ਸਿਰਫ ਰਿਵਾਈਵ ਕਰਨ ਵਾਸਤੇ, ਜਿਵੇਂ ਤੁਸੀਂ ਮੈਨੂੰ ਸਵਾਲ ਕੀਤਾ ਕਿ ਇਹ ਕੋਈ ਵੱਖਰੀ ਜਥੇਬੰਦੀ ਨਹੀਂ ਹੈਗੀ, ਇਹ ਉਹੋ ਹੀ ਸ਼੍ਰੋਮਣੀ AKALI DAL ਏ ਜਿਹੜਾ 14 ਦਸੰਬਰ 1920 ਨੂੰ ਬਣਾਇਆ ਗਿਆ ਸੀ। ਸੋ ਇਹਦੇ ਵਿੱਚ ਜਿਹੜੀਆਂ ਊਣਤਾਈਆਂ ਆਈਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਮੌਜੂਦਾ ਸਮੇਂ ਦੇ ਵਿੱਚ ਇਹਨੂੰ ਦੁਬਾਰਾ ਇਹਦਾ ਪੁਨਰਗਠਨ ਕੀਤਾ ਜਾ ਰਿਹਾ।
ਜੇ ਆਉਣ ਵਾਲੇ ਸਮੇਂ ਦੇ ਵਿੱਚ SUKHBIR SINGH BADAL ਬਹੁਤ ਸਾਰੀਆਂ ਚੀਜ਼ਾਂ ਜੋ ਤੁਹਾਡੀਆਂ ਮੰਗਾਂ ਸੀ ਜਾਂ ਪਹਿਲਾਂ ਪਾਰਟੀ ਨੇ ਮੰਗਾਂ ਜਿਹੜੀਆਂ ਰੱਖੀਆਂ, ਜੇ ਉਹ ਜਿਹੜੀਆਂ ਕੰਪਲੀਟ ਹੋ ਜਾਣ ਜਾਂ ਉਹ ਮੰਨ ਲੈਣ, ਕੀ ਤੁਸੀਂ ਦੁਬਾਰਾ ਉਹਨਾਂ ਦੇ ਨਾਲ ਜੁੜੋਗੇ?
ਦੇਖੋ, ਇੱਥੇ ਵਿਅਕਤੀਆਂ ਦੀ ਤਾਂ ਗੱਲ ਹੀ ਨਹੀਂ ਹੈਗੀ ਕਿ ਕਿਸੇ ਨੇ ਕਿਸੇ ਸਰਦਾਰ SUKHBIR SINGH BADAL ਨੂੰ ਮੈਂ ਜੱਫੀ ਪਾ ਲਾਂ ਜਾਂ ਉਹ ਮੈਨੂੰ ਪਾ ਲੈਣ ਤੇ ਲੋਕਾਂ ਦੇ ਵਿੱਚ ਇੱਕ ਤਸਵੀਰ ਚਲੀ ਜਾਵੇ ਕਿ ਇਹ ਇਕੱਠੇ ਹੋ ਗਏ ਆ। ਨਹੀਂ, ਇਹ ਇੱਕ ਸਿਧਾਂਤਕ ਸੋਚ ਦੀ ਪਹਿਰੇਦਾਰੀ ਦੀ ਗੱਲ ਹੈ ਕਿ ਕਿਹੜੇ ਕਾਰਨ ਹੋਏ ਕਿ 2017, ਉਸ ਤੋਂ ਪਹਿਲਾਂ 2015, ਕਿ ਇਸ ਤਰ੍ਹਾਂ ਦੇ ਦੋਸ਼ ਜਿਸ ਤਰ੍ਹਾਂ ਦੇ ਕਾਂਗਰਸ ਦੇ ਉੱਤੇ ਲੱਗੇ। ਕਾਂਗਰਸ ਦੇ ਉੱਤੇ ਕੀ ਦੋਸ਼ ਲੱਗੇ ਕਿ ਉਹਨੇ ਸਿੱਖਾਂ ਦਾ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਕੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, 84 ਦਾ ਕਤਲੇਆਮ ਕਰਾਇਆ, ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ। ਇਹ ਦੋਸ਼ ਹੈ ਕਾਂਗਰਸ ਦੇ ਉੱਤੇ, ਸਾਰੀ ਦੁਨੀਆ ਨੂੰ ਪਤਾ ਕਿ ਉਹਨੇ ਇਹ ਕੁਝ ਕੀਤਾ। ਉਹ ਸਾਡੀ ਇੱਕ ਵਿਰੋਧੀ ਜਮਾਤ ਬਣ ਗਈ, ਭਾਵੇਂ ਕਿ ਵੱਖਰੀ ਗੱਲ ਹੈ ਕਿ ਉਹ ਵੀ ਸੱਤਾ ਦੇ ਵਿੱਚ ਆਉਂਦੇ ਰਹੇ। ਇਸੇ ਤਰੀਕੇ ਦੇ ਨਾਲ ਜਿਹੜਾ ਸ਼੍ਰੋਮਣੀ AKALI DAL ਹੈ, ਸ਼੍ਰੋਮਣੀ AKALI DAL ਦਾ ਇੱਕ ਸ਼ਾਨਾ ਮੱਤਾ ਇਤਿਹਾਸ ਹੈ, ਉਹਦੇ ਉੱਤੇ ਕਦੇ ਵੀ ਦਾਗ ਨਹੀਂ ਇਹੋ ਜਿਹਾ ਲੱਗਾ ਕਿ ਉਹ ਤਾਂ ਜ਼ਾਲਮਾਂ ਦੇ ਵਿਰੁੱਧ ਲੜਨ ਵਾਲੀ ਪਾਰਟੀ, ਉਹ ਹਮੇਸ਼ਾ ਪੰਥ ਤੇ ਪੰਜਾਬ ਵਿਰੋਧੀ ਲੋਕਾਂ ਦੇ ਖਿਲਾਫ ਡਟਣ ਵਾਲੀ ਪਾਰਟੀ ਸੀ। ਲੇਕਿਨ ਜਦੋਂ ਉਹਦੇ ਉੱਪਰ ਉਹ ਦੋਸ਼ ਲੱਗ ਗਏ ਤਾਂ ਉਹਨਾਂ ਦੋਸ਼ਾਂ ਨੂੰ ਜਦੋਂ ਤੱਕ ਕਲੀਅਰ ਨਹੀਂ ਕੀਤਾ ਜਾਂਦਾ, ਜਦੋਂ ਤੱਕ ਸਾਨੂੰ ਕਲੀਨ ਚਿੱਟ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਮਿਲਦੀ, ਉਦੋਂ ਤੱਕ ਸਾਡੀ ਆਪਸੀ ਏਕਤਾ ਕੀਤੀ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਜੇ ਅਸੀਂ ਕਰ ਵੀ ਲਈਏ, ਲੋਕਾਂ ਨੇ ਉਹਨੂੰ ਪ੍ਰਵਾਨ ਹੀ ਨਹੀਂ ਕਰਨਾ, ਸੰਗਤ ਨੇ ਉਹਨੂੰ ਪ੍ਰਵਾਨ ਹੀ।
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੇਖੋ, ਤੁਹਾਡੀ ਨਵੀਂ ਹੈਗੀ ਆ, ਚਲੋ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਨਾਲ ਹੀ ਪੁਰਾਣੀ ਹੀ ਪਾਰਟੀ ਆ, ਨਵੀਂ ਨਹੀਂ ਹੈਗੀ, ਪਰ ਤੁਹਾਡੇ ਲਈ ਸਮਾਂ ਜਿਹੜਾ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਲੋਕਾਂ ਦੇ ਵਿੱਚ ਵਿਚਰਨਾ, ਪਾਰਟੀ ਤਾਂ ਬਣ ਹੀ ਗਈ ਹੈ ਨਾ, ਹੁਣ ਤੁਸੀਂ ਲੋਕਾਂ ਦੇ ਨਾਲ ਵਿਚਰਨਾ, ਲੋਕਾਂ ਦੇ ਨਾਲ ਗੱਲਬਾਤ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਪਾਰਟੀ ਤੁਹਾਨੂੰ ਇਹੋ ਜਿਹੀ ਲੱਗਦੀ ਆ ਕਿ ਜੇ ਤੁਸੀਂ ਚਾਹੋ ਵੀ ਉਹਨਾਂ ਦੇ ਨਾਲ ਰਲ ਕੇ ਚੋਣ ਲੜੋ? ਕਿਉਂਕਿ ਜੇ ਤੁਸੀਂ ਹਜੇ ਇਕੱਲੇ ਚੋਣ ਲੜਨਾ ਚਾਹੋਗੇ ਤਾਂ ਤੁਹਾਨੂੰ ਸਮਾਂ ਲੱਗੂਗਾ। ਜੇ ਤੁਸੀਂ 2027 ਦੀ ਚੋਣ ਲੜੋਗੇ, ਇਹ ਵੀ ਕਲੀਅਰ ਕਰ ਦਿਓ, 2027 ਦੇ ਵਿੱਚ ਜੇ ਤੁਸੀਂ ਲੜਨਾ ਚਾਹੋਗੇ ਤਾਂ ਕਿਹੜੀ ਪਾਰਟੀ ਹੋ ਸਕਦੀ ਹੈ ਕਿ ਤੁਸੀਂ ਉਸ ਦੇ ਨਾਲ ਮਿਲ ਕੇ ਚੋਣ ਲੜੋ?
ਦੇਖੋ, ਸ਼੍ਰੋਮਣੀ AKALI DAL ਦੀ ਲੀਡਰਸ਼ਿਪ ਨਾਲ ਸਾਡੇ ਮਤਭੇਦ, ਜਥੇਬੰਦੀ ਸਾਡੀ ਸ਼੍ਰੋਮਣੀ AKALI DAL ਏ, ਲੇਕਿਨ ਸ਼੍ਰੋਮਣੀ AKALI DAL ਹੋਰ ਵੀ ਇੱਥੇ ਬਹੁਤ ਬਣੇ ਆ।
ਵਾਰਸ ਪੰਜਾਬ ਜਥੇਬੰਦੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ ਸ਼੍ਰੋਮਣੀ AKALI DAL ਅੰਮ੍ਰਿਤਸਰ ਹੈ, ਹੋਰ ਛੋਟੇ ਸਪਲਿੰਟਰ ਗਰੁੱਪ ਕਈ ਨੇ ਜਿਹੜੇ AKALI DAL ਦੇ ਨਾਮ ਦੇ ਉੱਤੇ ਬਣੇ ਹੋਏ ਆ। ਦੇਖੋ, ਜਦੋਂ 1920 ਦੇ ਵਿੱਚ AKALI DAL ਬਣਿਆ ਤਾਂ ਉਦੋਂ ਸਿਰਫ AKALI DAL ਸੀ। ਬਾਅਦ ਦੇ ਵਿੱਚ ਸ਼੍ਰੋਮਣੀ, ਉਹਨੂੰ ਸ਼੍ਰੋਮਣੀ ਦਾ ਖਿਤਾਬ ਦਿੱਤਾ ਗਿਆ ਕਿ ਸ਼੍ਰੋਮਣੀ AKALI DAL, ਉਹਨੂੰ ਆਪਾਂ ਨਾਲ ਲਿਖਣਾ ਸ਼ੁਰੂ ਕਰ ਦਿੱਤਾ। ਤਾਂ ਜਿਹੜੇ ਅਕਾਲੀ ਧੜੇ ਨੇ, ਸਾਡੀ ਹੁਣ ਉਹ ਹਰ ਸੰਭਵ ਕੋਸ਼ਿਸ਼ ਹੈ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕੀਤਾ ਜਾਵੇ, ਔਰ ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਸਰਦਾਰ SUKHBIR SINGH BADAL ਅੜੀ ਛੱਡ ਦੇਣ। ਦੇਖੋ, ਆ ਜੇ ਕੱਲ ਅੱਜ ਦੀ ਡੇਟ 'ਚ ਜਦੋਂ ਆਪਾਂ ਬੈਠੇ ਹਾਂ, ਅੱਜ ਹੀ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਪਾਰਟੀ ਹੈ, ਡੈਮੋਕ੍ਰੈਟਿਕ ਪਾਰਟੀ ਨੂੰ ਉਹ ਕਹਿੰਦੇ ਆ ਭਾਰਤੀ ਜਨਤਾ ਪਾਰਟੀ, ਉਹਨੂੰ ਉਹ ਕਹਿੰਦੇ ਆ ਕਿ ਇਹਦੀ ਜੇ ਦੁਨੀਆ ਦੇ ਵਿੱਚ ਕਿਸੇ ਦੇ ਕੋਲ ਸਭ ਤੋਂ ਵੱਧ ਮੈਂਬਰ ਨੇ, ਉਹ ਅੱਜ ਦੱਸ ਵੀ ਰਹੇ ਸੀ ਕਿ ਸਾਡੇ ਕੋਲ 18 ਕਰੋੜ ਤੋਂ ਵੱਧ ਜਿਹੜੇ ਮੈਂਬਰ ਨੇ ਸਾਡੇ ਕੋਲ, ਸ਼ਾਇਦ ਹੀ ਕਿਸੇ ਪਾਰਟੀ ਕੋਲ ਇੰਨੇ ਮੈਂਬਰ ਹੋਣਗੇ। ਤਾਂ ਉਹ ਵੀ ਆਪਣੇ ਪ੍ਰਧਾਨ ਨੂੰ 2 ਸਾਲ ਬਾਅਦ ਜਾਂ 5 ਸਾਲ ਬਾਅਦ ਜਾਂ 4 ਸਾਲ ਬਾਅਦ ਬਦਲਦੇ ਆ। ਤੁਸੀਂ ਦੇਖੋ ਕਿ ਜੈ ਪ੍ਰਕਾਸ਼ ਨੱਡਾ ਸੀ, ਉਸ ਤੋਂ ਬਾਅਦ ਅੱਜ ਉਹਨਾਂ ਨੇ ਗਡਕਰੀ ਜਿਹੜੇ ਆ, ਉਹਨਾਂ ਨੂੰ ਨਵੀਨ ਗਡਕਰੀ ਕੀ ਕੀ ਇਹੋ ਜਿਹਾ ਨਾਮ ਉਹਨਾਂ ਦਾ, ਉਹਨਾਂ ਨੂੰ ਅੱਜ ਲਗਾ ਦਿੱਤਾ। ਹਾਂਜੀ, ਇਸ ਤੋਂ ਪਹਿਲਾਂ ਕਈ ਉਹਨਾਂ ਨੇ ਪ੍ਰਧਾਨ ਬਦਲੇ ਆ ਸਮੇਂ-ਸਮੇਂ। ਤਾਂ ਕੀ ਸ਼੍ਰੋਮਣੀ AKALI DAL ਦਾ ਇਹ ਕੋਈ ਪੈਟਰਨ ਬਣ ਗਿਆ ਕਿ ਪਹਿਲਾਂ ਪਿਤਾ ਫਿਰ ਪੁੱਤ, ਤੇ ਜੇ ਪੁੱਤ ਛੱਡੇਗਾ ਤੇ ਉਹਦਾ ਪੁੱਤ? ਹਾਂ, ਇਹ ਚੀਜ਼, ਹਾਂ, ਪਰਿਵਾਰਵਾਦ ਤੋਂ ਵੀ ਨਹੀਂ।
ਅਸਲ 'ਚ ਪਰਿਵਾਰਵਾਦ ਤੋਂ ਪਰੇਸ਼ਾਨ।
ਦੇਖੋ, ਸਾਨੂੰ ਕੀ ਹੈ, ਅਸੀਂ ਇਹ ਗੱਲ ਕਹਿੰਦੇ ਆ ਕਿ ਜਦੋਂ ਲੋਕਾਂ ਨੇ ਇਸ ਗੱਲ ਦੇ ਉੱਤੇ ਉਂਗਲ ਉਠਾ ਦਿੱਤੀ ਹੈ, ਲੋਕਾਂ ਨੇ ਇਹ ਗੱਲ ਨੂੰ ਕਹਿ ਦਿੱਤਾ ਹੈ ਕਿ ਇਹ ਦੇਖੋ ਆਹ ਜਿਹੜਾ ਪਰਿਵਾਰ, ਉਹਨੂੰ ਇੱਕ ਸਾਹਮਣੇ ਉਹਨਾਂ ਨੇ ਟਿਕ ਮਾਰ ਕਰ ਲਿਆ ਕਿ ਇਸ ਪਰਿਵਾਰ ਦੇ ਕੋਲ ਸਭ ਤੋਂ ਜ਼ਿਆਦਾ ਸੱਤਾ ਰਹੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਟੋਟਲ 25 ਸਾਲ ਦੇ ਰਾਜਕਾਲ ਦੇ ਵਿੱਚ ਤਕਰੀਬਨ 17 ਸਾਲ ਤੱਕ ਇਕੱਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਗਏ, 17 ਜਾਂ 18 ਸਾਲ, ਤੇ ਬਾਕੀ ਜਿੰਨਾ ਵੀ AKALI DAL ਹੈ ਜਿਹੜੇ ਆ, ਜਿਨ੍ਹਾਂ ਦੇ ਵਿੱਚ ਜਿਹੜੇ ਸਮੇਂ-ਸਮੇਂ ਦੇ ਵਿੱਚ ਮੁੱਖ ਮੰਤਰੀ ਬਣੇ ਆ, ਸਰਦਾਰ ਸਰਜੀਤ ਸਿੰਘ ਬਰਨਾਲਾ ਬਣੇ ਆ ਜਾਂ ਗੁਰਮੁਖ ਸਿੰਘ ਮੁਸਾਫਰ ਬਣੇ ਆ ਜਾਂ ਜਿਹੜੇ ਦੋ ਤਿੰਨ ਹੋਰ ਬਣੇ ਆ, ਗੁਰਨਾਮ ਸਿੰਘ ਬਣੇ ਨੇ, ਉਹਨਾਂ ਨੂੰ ਤਾਂ ਕਿਸੇ ਨੂੰ ਸਾਲ, ਕਿਸੇ ਨੂੰ 2 ਸਾਲ, ਕਿਸੇ ਨੂੰ 19 ਮਹੀਨੇ, ਇੰਨਾ ਕੁ ਸਮਾਂ ਮਿਲਿਆ। ਤਾਂ ਜਿਸ ਪਰਿਵਾਰ ਨੂੰ ਐਡਾ ਵੱਡਾ ਮਾਣ ਕਿ ਸ਼੍ਰੋਮਣੀ AKALI DAL ਦੀ ਪ੍ਰਧਾਨਗੀ ਵੀ ਉਹਨਾਂ ਦੇ ਕੋਲ, ਮੁੱਖ ਮੰਤਰੀਸ਼ਿਪ ਵੀ ਉਹਨਾਂ ਦੇ ਕੋਲ, ਉਹਨਾਂ ਨੇ ਆਪਣੇ ਜਵਾਈਆਂ, ਭਾਈਆਂ, ਪੁੱਤ ਭਤੀਜਿਆਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਲੈ ਆਂਦਾ। ਮਨਪ੍ਰੀਤ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਤਿੰਨ ਹੋ ਗਏ। ਹਾਂਜੀ, ਫਿਰ ਬੀਬੀ ਹਰਸਿਮਰਤ ਕੌਰ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਉੱਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਹਾਂਜੀ, ਇਹ ਪਰਿਵਾਰ ਦੇ ਜੀ ਹੋ ਗਏ ਸਾਰੇ।
ਹਾਂਜੀ, ਤੇ ਇਸ ਦੇ ਨਾਲ ਹੀ ਅਗਾਂਹ ਫਿਰ ਉਹਨਾਂ ਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਿਹੜੇ ਆ ਉਹ ਵੀ ਸਾਰੇ ਇਹਦੇ ਵਿੱਚ ਆ ਗਏ। ਤਾਂ ਕੀ ਦੂਸਰਿਆਂ ਨੂੰ ਹੱਕ ਨਹੀਂ ਹੈਗਾ ਕਿ ਜਿਹੜੇ ਲਗਾਤਾਰ ਸ਼੍ਰੋਮਣੀ AKALI DAL ਦੇ ਪਲੇਟਫਾਰਮ ਤੋਂ ਸਾਲਾਂ ਬੱਧੀ ਸੰਘਰਸ਼ ਕਰਦੇ ਆ ਰਹੇ ਆ, ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾਣਾ ਚਾਹੀਦਾ?
ਮੈਂ ਇੱਕ ਸਵਾਲ ਹੋਰ ਕਰਨਾ ਚਾਹੂੰਗੀ।
ਇਹ ਸਭ ਤੋਂ ਵੱਡੀਆਂ ਗੱਲਾਂ ਨੇ।
ਤੁਹਾਨੂੰ ਕੀ ਲੱਗਦਾ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਟਕਸਾਲੀ ਆਗੂ, ਅਕਾਲੀ ਆਗੂ ਸੀਗੇ ਟਕਸਾਲੀ, ਉਹਨਾਂ ਦੇ ਵਿੱਚ ਤੁਹਾਨੂੰ ਕੌਣ ਲੱਗਦਾ ਕਿ ਵੀ ਉਹ ਜੇ ਚਿਹਰਾ ਅਨਾਉਂਸ ਕੀਤਾ ਵੀ ਜਾਂਦਾ, ਪ੍ਰਧਾਨ ਬਦਲਿਆ ਵੀ ਜਾਂਦਾ, ਕੌਣ ਹੋ ਸਕਦਾ ਸੀ?
ਦੇਖੋ ਜੀ, ਬਹੁਤ ਸਾਰੇ ਅਸੀਂ ਤਾਂ ਇੱਥੋਂ ਤੱਕ ਕਹਿਤਾ ਕਿ ਜਿਹੜੇ ਤੁਹਾਡੇ ਸਭ ਤੋਂ ਜ਼ਿਆਦਾ ਵੈਲਵਿਸ਼ਰ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਅੱਖਾਂ ਮੀਟ ਕੇ ਵਿਸ਼ਵਾਸ ਕਰਦੇ ਹੋ, ਉਹ ਕੌਣ ਨੇ? ਭੂੰਦੜ ਸਾਹਿਬ ਨੇ, ਧਾਮੀ ਸਾਹਿਬ ਨੇ, ਠੀਕ ਹੈ ਨਾ? ਜਿਨ੍ਹਾਂ ਨੂੰ ਜਿਹੜੇ ਤੁਹਾਡੇ ਨਾਲ ਰਹਿੰਦੇ ਆ, ਉਹਨਾਂ ਦੇ ਵਿੱਚੋਂ ਕਿਸੇ ਨੂੰ ਬਣਾ ਦਿਓ। ਜੇ ਤੁਸੀਂ ਇੱਧਰੋਂ ਬਣਾਉਣਾ ਤੇ ਇੱਧਰ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ, ਠੀਕ ਹੈ ਜੀ, ਸਿਟਿੰਗ ਐਮਐਲਏ ਇੱਕੋ ਹੀ ਨੇ ਇਹਨਾਂ ਦੇ ਕੋਲ। ਇੱਕ ਤਾਂ ਆਮ ਆਦਮੀ ਪਾਰਟੀ ਡਾਕਟਰ ਸੁੱਖੀ ਚਲੇ ਗਏ, ਬੀਬਾ ਗਨੀਵ ਕੌਰ ਮਜੀਠਾ ਉਹ ਇਹਨਾਂ ਦੇ ਪਰਿਵਾਰ ਦੇ ਹੀ ਨੇ, ਉਹਨਾਂ ਦਾ ਨਾਂ ਵਿੱਚੋਂ ਰਹਿ ਗਿਆ ਸੀ, ਰਿਸ਼ਤੇਦਾਰੀ 'ਚ ਉਹ ਵੀ ਆਉਂਦੇ ਆ। ਤਾਂ ਤੁਸੀਂ ਇੱਧਰੋਂ ਇਹਨਾਂ ਨੂੰ ਬਣਾ ਲਓ।
ਕਿ ਇਆਲੀ ਸਾਹਿਬ ਦੀ ਨਾਰਾਜ਼ਗੀ ਇਸੇ ਕਰਕੇ ਸੀਗੀ ਕਿ ਉਹ ਕਿਸ ਗੱਲ ਤੋਂ ਨਾਰਾਜ਼?
ਨਹੀਂ, ਵੇਖੋ ਗੱਲ ਕੀ ਹੈ, ਨੇ ਇਹ ਗੱਲ ਕਹੀ, ਅਸੀਂ ਵੀ ਇਹੋ ਗੱਲ ਕਹਿ ਕੇ ਬਾਹਰ ਆਏ ਹਾਂ, ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ। ਅਸੀਂ ਇਹ ਗੱਲ ਕਹੀ ਕਿ ਜੇ ਆਪਾਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ ਤਾਂ ਸਰਕਾਰ ਬਣਾਉਣ ਲਈ ਆਪਾਂ ਨੂੰ ਕੁਝ ਤਬਦੀਲੀਆਂ ਕਰਨੀਆਂ ਪੈਣੀਆਂ। ਵੱਡੇ ਅਹੁਦੇ ਨੇ, ਸ਼੍ਰੋਮਣੀ AKALI DAL ਦੇ ਪ੍ਰਧਾਨ ਦਾ ਅਹੁਦਾ, ਮੁੱਖ ਮੰਤਰੀ ਪੰਜਾਬ ਦਾ ਅਹੁਦਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਹੁਦਾ, ਇਹਨਾਂ ਨੂੰ ਤਿੰਨਾਂ ਨੂੰ ਅਲੱਗ-ਅਲੱਗ ਕਰਕੇ ਇਹਨੂੰ ਸੈਂਟਰਲਾਈਜ਼ ਇੱਕ ਪਾਵਰਾਂ ਜਿਹੜੀਆਂ ਨੇ ਉਹਨਾਂ ਨੂੰ ਵੰਡ ਦਿੱਤਾ ਜਾਵੇ, ਠੀਕ ਹੈ ਨਾ ਜੀ? ਤਾਂ ਵੰਡ ਕੇ ਉਹਨਾਂ ਨੂੰ ਇੱਕ ਅੱਛੇ ਤਰੀਕੇ ਦੇ ਨਾਲ ਸੁਮੇਲ ਬਣੇ। ਜਿਵੇਂ ਸਰਦਾਰ ਬਾਦਲ ਸੀ, ਜਥੇਦਾਰ ਟੌਹੜਾ ਸੀ, ਭਾਵੇਂ ਉਹ ਲੜਦੇ ਝਗੜਦੇ ਵੀ ਰਹਿੰਦੇ ਸੀ, ਲੇਕਿਨ ਪਤਾ ਸੀ ਕਿ ਬਰਾਬਰਤਾ ਦੇ ਨਾਲ ਉਹ ਚੱਲਦੇ ਸੀ। ਲੇਕਿਨ ਤੁਸੀਂ ਹੁਣ ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਜਿੱਥੇ ਮਰਜ਼ੀ ਜਾ ਕੇ ਜਿਹਨੂੰ ਮਰਜ਼ੀ ਤੁਸੀਂ ਅਨਾਉਂਸ ਕਰ ਦਿੰਦੇ ਹੋ, ਤਾਂ ਫਿਰ ਉੱਥੇ ਡੈਮੋਕ੍ਰੇਸੀ ਕੀ ਰਹਿ ਗਈ? ਮੰਨ ਲਓ ਕਿ ਇੱਕ ਹਲਕੇ ਦੇ ਵਿੱਚ ਤਿੰਨ ਲੀਡਰ ਕੰਮ ਕਰ ਰਹੇ ਨੇ, ਤਾਂ ਤੁਸੀਂ ਤੁਹਾਡਾ ਜਿਹੜਾ ਚਹੇਤਾ ਹੈ ਤੁਸੀਂ ਉਹਨੂੰ ਅਨਾਉਂਸ ਕਰ ਆਏ, ਤਾਂ ਮਤਲਬ ਇਹ ਆ ਕਿ ਦੂਜੇ ਜਿਹੜੇ ਆ ਉਹ ਉਹਨਾਂ ਨੂੰ ਤਾਂ ਫਿਰ ਕੋਈ ਉਹਨਾਂ ਨੂੰ ਇਹੋ ਹੀ ਕਾਰਨ ਹੋਇਆ। ਬਹੁਤ ਸਾਰੇ ਇਹੋ ਜਿਹੇ ਕਾਰਨ ਨੇ ਕਿ ਜਿੱਥੇ ਅਸੀਂ ਪਹਿਰੇਦਾਰੀ ਤੋਂ ਪਿੱਛੇ ਹਟੇ, ਜਿੱਥੇ ਅਸੀਂ ਨਿੱਜ ਪ੍ਰਸਤੀ ਦੇ ਨਾਲ ਜੁੜ ਗਏ, ਜਿੱਥੇ ਅਸੀਂ ਬਹੁਤ ਸਾਰਿਆਂ ਦਾ ਸਾਡੇ ਵਰਗਿਆਂ ਦਾ ਭਵਿੱਖ ਜਿਹੜਾ ਤੁਸੀਂ ਦੇਖੋ ਜਿਹੜਾ ਕਿ ਜਿਹੜੇ ਸਾਡੇ ਵਰਗੇ ਬਹੁਤ ਸਾਰੇ ਲੋਕ ਨੇ ਜਿਹੜੇ ਫੁੱਲ ਟਾਈਮ ਰਾਜਨੀਤੀ ਨੂੰ ਦਿੰਦੇ ਆ, ਕਿ ਅਸੀਂ ਘੰਟਿਆਂ ਬੱਧੀ ਟੀਵੀ ਚੈਨਲਾਂ ਦੇ ਉੱਤੇ ਆਪਣਾ ਜ਼ਿੰਦਗੀ ਦਾ ਕੀਮਤੀ ਸਮਾਂ ਜਿਹੜਾ ਉਹ ਲਾ ਦਿੱਤਾ ਇਹਨਾਂ ਦੀਆਂ ਸਫਾਈਆਂ ਦੇਣ 'ਤੇ।
ਲੋਕਾਂ ਦੀਆਂ ਗਾਲਾਂ ਵੀ ਖਾਧੀਆਂ ਕਿ ਸ਼ਾਇਦ ਇਹ ਸੁਧਰ ਜਾਣਗੇ ਸਾਡੇ ਬੰਦੇ। ਅਸੀਂ ਫਿਰ ਵੀ ਉਸ ਚੀਜ਼ ਨੂੰ, ਕਿਉਂਕਿ ਇੱਕ ਆਹ ਹੈ ਸੀਨ ਜਿਹੜਾ ਆਪਾਂ ਕੈਮਰੇ ਦੇ ਸਾਹਮਣੇ ਬੈਠੇ ਹਾਂ, ਇਹ ਕਹਿੰਦਾ ਮਗਰਲਾ ਸੀਨ ਹੈ ਕਿ ਜਦੋਂ ਕੈਮਰਾ ਨਹੀਂ ਲੱਗਾ ਹੁੰਦਾ ਤਾਂ ਅਸੀਂ ਆਪਣੀ ਲੀਡਰਸ਼ਿਪ ਨਾਲ ਕੀ ਗੱਲਾਂ ਕਰ ਰਹੇ ਹੁੰਦੇ ਹਾਂ। ਉਹ ਸਾਡੀਆਂ ਮੀਟਿੰਗਾਂ ਜਾਂ ਜਿਹੜੀਆਂ ਸਾਡੀਆਂ ਕੁਝ ਮੀਟਿੰਗਾਂ ਹੁੰਦੀਆਂ ਜਿਹੜੀਆਂ ਕੁਝ ਵਿਅਕਤੀਆਂ ਦੀਆਂ ਹੁੰਦੀਆਂ, ਕੁਝ ਮੀਟਿੰਗਾਂ ਹੁੰਦੀਆਂ ਜਿੱਥੇ ਸਾਰੀ ਪਾਰਟੀ ਕਰ ਰਹੀ ਹੈ, ਕੁਝ ਮੀਟਿੰਗਾਂ ਅਹੁਦੇਦਾਰਾਂ ਦੀਆਂ ਹੁੰਦੀਆਂ ਨੇ। ਤਾਂ ਉਹਨਾਂ ਸਾਰੀਆਂ ਮੀਟਿੰਗਾਂ ਦੇ ਵਿੱਚ ਵੱਧ ਤੋਂ ਵੱਧ ਲਿਖਤੀ ਤੌਰ ਦੇ ਉੱਤੇ ਐਡਵਾਈਜ਼ ਦੇ ਰੂਪ ਦੇ ਵਿੱਚ ਲੋਕਾਂ ਦੀਆਂ ਸਲਾਹਾਂ, ਜਿਵੇਂ ਹੁਣ ਮੈਂ ਵਿਦੇਸ਼ ਜਾਂਦਾ, ਜੇ ਵਿਦੇਸ਼ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਸਾਨੂੰ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਤੁਸੀਂ ਦੇਖੋ ਜੀ, ਜਦੋਂ ਤਾਂ ਸੱਤਾ ਸੀ ਉਦੋਂ ਤੁਸੀਂ ਬਾਹਰ ਸੀ, ਜਦੋਂ ਸੱਤਾ ਖਤਮ ਹੋ ਗਈ ਤੁਸੀਂ ਇਹਨਾਂ ਦੇ ਨਾਲ ਆਣ ਕੇ ਤੁਸੀਂ ਕੀ ਪ੍ਰਾਪਤ ਕਰਨਾ ਸੀ, ਕਾਹਦੇ ਵਾਸਤੇ ਆਏ? ਪਰ ਸਾਨੂੰ ਫਿਕਰ ਸੀ ਪੰਜਾਬ ਦਾ, ਸਾਡੀ ਖੇਤਰੀ ਪਾਰਟੀ ਦਾ, ਸਾਡੇ ਪੰਥ ਦਾ। ਹੁਣ ਕਿੱਡੇ ਵੱਡੇ ਮਸਲੇ ਆ, ਹੁਣ ਭਗਵੰਤ ਮਾਨ ਵਰਗੇ ਮੁੱਖ ਮੰਤਰੀ ਉਹ ਸਾਡੇ 'ਤੇ ਸਵਾਲ ਉਠਾਉਣ ਜਿਹੜੇ ਆਪ ਸਿੱਖੀ ਸਰੂਪ ਦੇ ਵਿੱਚ ਪੂਰੇ ਨਹੀਂ ਗੇ, ਉਹ ਸਾਨੂੰ ਸਵਾਲ ਕਰਨ ਕਿ ਉਹ ਅਕਾਲੀਓ ਕਿ ਤੁਸੀਂ ਦੇਖੋ ਕੀ ਕੀਤਾ।
ਮੌਕਾ ਤਾਂ ਤੁਸੀਂ ਦਿੱਤਾ ਨਾ।
ਮੈਂ ਉਹੀ ਗੱਲ ਕਹਿ ਰਿਹਾ, ਉਹ ਜਿਹੜਾ ਹੈ ਉਹ ਗੱਲਾਂ ਬੜਾ ਯਤਨ ਕੀਤਾ ਇਹਨਾਂ ਨੂੰ ਕਿ ਉਹਨਾਂ ਗੱਲਾਂ ਦਾ ਕੋਈ ਸੁਧਾਰ ਕਰੋ। ਅੱਜ ਦੀ ਡੇਟ ਦੇ ਵਿੱਚ ਵੀ ਕਰ ਲੈਣ, ਅੱਜ ਵੀ ਅਜੇ ਦੇਖੋ, ਭਾਵੇਂ ਉਹ ਕਹਿੰਦੇ ਨੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਬੇਰ ਤਾਂ ਹੁਣ ਬਹੁਤ ਰੁਲ ਗਏ ਬੁਰੀ ਤਰ੍ਹਾਂ, ਡੁੱਲੇ ਬੇਰਾਂ ਦਾ ਬਹੁਤ ਕੁਝ ਵਿਗੜ ਚੁੱਕਾ। ਪੰਜਾਬੀ ਦੀ ਕਹਾਵਤ ਵੀ ਇੱਥੇ ਬਦਲ ਗਈ ਹੈ ਕਿ ਬੇਰ ਤਾਂ ਜਿਹੜੇ ਉਹ ਬਹੁਤ ਮੈਲੇ ਹੋ ਗਏ, ਹੁਣ ਤਾਂ ਇਹ ਆ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਧੋਣਾ ਪਵੇਗਾ, ਫਿਰ ਭਾਵੇਂ ਉਹ ਪਹਿਲੀ ਗੱਲ ਤਾਂ ਖਾਣ ਦੇ ਲਾਇਕ ਨਹੀਂ ਰਹੇ। ਹੁਣ ਲੋਕਾਂ ਨੂੰ ਇਸੇ ਕਰਕੇ ਰਿਵਾਈਵ ਕਰਨ ਦੀ ਇਹ ਜ਼ਰੂਰਤ ਹੈ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਸਾਡੀ ਜਥੇਬੰਦੀ ਹੈ ਉਹਦੇ ਵਿੱਚ ਕਾਂਟੋ ਕਲੇਸ਼ ਖਤਮ ਹੋਵੇ, ਦੁਨੀਆ ਦੀਆਂ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਤੋਂ ਹੀ ਸਬਕ ਸਿੱਖ ਸਕੀਏ ਕਿ ਉਹਨਾਂ ਦੇ ਵਿੱਚ ਡੈਮੋਕ੍ਰੇਸੀ ਵੀ ਹੈ, ਡੈਮੋਕ੍ਰੇਸੀ ਦੇ।
ਜੀ, ਇੱਕ ਸਵਾਲ ਹੋਰ ਹੈ, ਜਿਹੜੇ ਸ਼ੁਰੂਆਤ ਦੇ ਵਿੱਚ ਜੁੜੇ ਸੀਗੇ ਪੁਨਰ ਸੁਰਜੀਤ ਦੇ ਨਾਲ ਜਦੋਂ ਤੁਸੀਂ ਇੱਕ ਮੁਹਿੰਮ ਸ਼ੁਰੂ ਕੀਤੀ, ਉਹ ਸਾਰੇ ਹੀ ਨਾਲ ਨੇ ਜਾਂ ਕੁਝ ਕੁ ਪਿੱਛੇ ਹਟ ਗਏ?
ਦੇਖੋ ਕੁਝ ਇਹ ਆ ਕਿ ਜਿਵੇਂ ਹੁਣ ਭਾਰਤੀ ਜਨਤਾ ਪਾਰਟੀ, ਮੈਂ ਉਹਨੂੰ ਵੀ ਕਹਿਣਾ ਚਾਹਾਂਗਾ, ਭਾਰਤੀ ਜਨਤਾ ਪਾਰਟੀ ਦਾ ਕੇਂਦਰ ਵਿੱਚ ਰਾਜ ਹੈ, ਭਾਰਤ ਦੀ ਸਰਕਾਰ ਉਹਨਾਂ ਨੇ ਬਣਾਈ ਹੋਈ ਹੈ। ਦੇਖੋ, ਲੀਡਰ ਤੁਸੀਂ ਜਿੰਨੇ ਮਰਜ਼ੀ ਲੈ ਲਓ, ਜਦੋਂ ਤੱਕ ਤੁਸੀਂ ਪੰਜਾਬੀਆਂ ਨੂੰ ਤੇ ਸਿੱਖ ਕੌਮ ਨੂੰ ਖੁਸ਼ ਨਹੀਂ ਕਰਦੇ, ਉਹਨਾਂ ਨੂੰ ਸੰਤੁਸ਼ਟ ਨਹੀਂ ਕਰਦੇ, ਪੰਜਾਬ ਦੇ ਵਿੱਚੋਂ ਭਾਵੇਂ ਤੁਸੀਂ ਸਾਰੇ ਦੇਸ਼ ਨੂੰ ਜਿੱਤ ਲਓ। ਇੱਥੇ ਵੱਡੇ ਵੱਡੇ ਹਾਕਮ ਵੀ ਜਦੋਂ ਆਏ ਆ ਨਾ, ਉਹ ਸਾਰਾ ਇੰਡੀਆ ਜਿੱਤਦੇ ਜਿੱਤਦੇ ਭਾਰਤ ਵਰਸ਼ ਨੂੰ ਜਦੋਂ ਪੰਜਾਬ 'ਚ ਆਉਂਦੇ ਸੀ ਤੇ ਇੱਥੇ ਮੂੰਹ ਦੀ ਖਾਣੀ ਪੈਂਦੀ ਸੀ, ਚਾਹੇ ਅਬਦਾਲੀ ਆਇਆ ਅਫਗਾਨਿਸਤਾਨ ਤੋਂ, ਚਾਹੇ ਅੰਗਰੇਜ਼ ਆਏ ਜਿਨ੍ਹਾਂ ਦਾ ਜਿਵੇਂ ਆ ਹੁਣ ਇਸ ਵੇਲੇ ਛਿਪ ਰਿਹਾ, ਇੱਕ ਪਾਸੇ ਇੱਕ ਦੇਸ਼ ਦੇ ਵਿੱਚ ਉਹਨਾਂ ਦਾ ਸੂਰਜ ਛਿਪਦਾ ਸੀ, ਦੂਜੇ ਦੇਸ਼ ਦੇ ਵਿੱਚ ਚੜ੍ਹ ਜਾਂਦਾ ਸੀ, ਐਡਾ ਵੱਡਾ ਰਾਜ ਸੀ। ਲੇਕਿਨ ਉਹਨਾਂ ਨੂੰ ਵੀ ਤੌਬਾ ਕਰਨੀ ਪਈ ਤੇ ਇੱਥੋਂ ਜਾਣਾ ਪਿਆ, ਭਾਰਤ ਨੂੰ ਆਜ਼ਾਦ ਕਰਨਾ ਪਿਆ। ਇਸ ਕਰਕੇ ਪੰਜਾਬ ਪ੍ਰਤੀ ਭਾਰਤੀ ਜਨਤਾ ਪਾਰਟੀ ਦਾ ਨਜ਼ਰੀਆ ਬੜਾ ਸਾਫ਼ ਹੋਣਾ ਚਾਹੀਦਾ। ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਸਿੱਖਾਂ ਦੀਆਂ, ਪੰਜਾਬੀਆਂ ਦੀਆਂ ਹੱਕਾਂ ਹਕੂਕ ਜਿਹੜੇ ਅਸੀਂ ਮੰਗਦੇ ਹਾਂ, ਉਹ ਸਾਨੂੰ ਮਿਲਣੇ ਚਾਹੀਦੇ ਆ। ਤੇ ਸਾਡੇ ਨਾਲ ਸਾਡੀ ਇੱਕ ਵੱਖਰੀ ਅਡਰੀਅਤ ਹੈਸੀਅਤ ਜਿਹੜੀ ਸਿੱਖ ਕੌਮ ਦੀ, ਜਿਹੜੀ 13 ਅਪ੍ਰੈਲ 1699 ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਇੱਕ ਵੱਖਰਾ ਨਿਆਰਾਪਣ ਜਿਹੜਾ ਦਿੱਤਾ, ਹਾਂਜੀ, ਉਹ ਜਿਹੜੀ ਉਹ ਸਾਨੂੰ ਮਿਲਣਾ ਚਾਹੀਦਾ। ਉਸ ਦੇ ਉੱਤੇ ਜਦੋਂ ਤੱਕ ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਕੇਂਦਰੀ ਸਰਕਾਰ ਨਹੀਂ ਆਉਂਦੀ, ਉਦੋਂ ਤੱਕ ਜਿੰਨੇ ਮਰਜ਼ੀ ਲੀਡਰ ਸਾਡੇ ਲੈ ਜਾਣ। ਤੁਸੀਂ ਪੁੱਛਿਆ ਕਿਹੜੇ ਲੀਡਰ, ਕੋਈ ਇੱਕ ਦੋ ਜੇ ਚਲੇ ਵੀ ਜਾਂਦੇ ਆ, ਹੋਰ ਚਲੇ ਜਾਣ, ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ।
ਠੀਕ ਹੈ, ਤੇ ਜੇ SUKHBIR SINGH BADAL ਨੂੰ ਉਹ ਕਰਨਾ ਹੋਵੇ ਕਿ ਤੁਸੀਂ ਇੱਕ ਚੰਗਾ ਲੀਡਰ ਮੰਨਦੇ ਹੋ ਜਾਂ ਮੁੱਖ ਮੰਤਰੀ ਮੰਨਦੇ ਹੋ ਵੀ ਹੋ ਸਕਦਾ ਜਾਂ ਨਹੀਂ ਮੰਨਦੇ?
ਦੇਖੋ, ਉਹਦੇ ਵਿੱਚ ਦੇਖੋ,
ਸਿਆਸਤ ਕਈ, ਮੈਂ ਪੂਰਾ ਕਰ ਲਵਾਂ, ਕਈ ਵਾਰ ਇਹ ਕਿਹਾ ਜਾਂਦਾ ਹੈ ਕਿ SUKHBIR SINGH BADAL ਜਿਹੜੇ ਆ ਮੁੱਖ ਮੰਤਰੀ ਬਣਨ ਦੇ ਉਸ ਦੇ ਵਿੱਚ ਨਹੀਂ ਹੈਗੇ, ਉਹ ਨਹੀਂ ਬਣ ਸਕਦੇ। ਕੀ ਤੁਹਾਨੂੰ ਵੀ ਇਹੀ ਲੱਗਦਾ ਕਿ ਇੱਕ ਚੰਗੇ?
ਨਹੀਂ, ਇਹ ਨਹੀਂ ਗੱਲ ਹੈਗੀ। ਮੁੱਖ ਮੰਤਰੀ ਦੇਖੋ, ਮੁੱਖ ਮੰਤਰੀ ਦਾ ਬਣਾਉਣਾ, ਜੇ 60 ਬੰਦੇ ਜਿੱਤ ਜਾਣ, 59 ਜਿੱਤ ਜਾਣ ਤੇ ਮੁੱਖ ਮੰਤਰੀ ਬੰਦਾ ਬਣ ਜਾਂਦਾ, ਕੋਈ ਵੀ ਬਣ ਸਕਦਾ।
ਨਹੀਂ, ਉਸ ਤਰ੍ਹਾਂ ਪ੍ਰਧਾਨਗੀ ਕਰਨਾ ਤੇ ਜੋੜ ਕੇ ਰੱਖਣਾ, ਉਹ ਹੁਨਰ ਉਹਨਾਂ 'ਚ ਹੈਗਾ?
ਮੇਰੀ ਗੱਲ ਸੁਣੋ, ਪ੍ਰਧਾਨਗੀ ਦੇਖੋ, ਜਿਹੜੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਜਿਸ ਪਾਰਟੀ ਦੀ ਨੁਮਾਇੰਦਗੀ ਕਰਦਿਆਂ ਹੋਇਆਂ ਸ਼੍ਰੋਮਣੀ AKALI DAL ਦੀ ਉਹ ਬਣਨਾ ਚਾਹੁੰਦੇ ਨੇ ਮੁੱਖ ਮੰਤਰੀ, ਤਾਂ ਉਹਨਾਂ ਦੇ ਪਿਤਾ ਤਾਂ ਉਹਨਾਂ ਨੂੰ ਬਣਾ ਸਕਦੇ ਸੀ, ਕਿਉਂਕਿ ਉਹ ਉਦੋਂ ਮੁੱਖ ਮੰਤਰੀ ਸੀ। ਉਹ ਆਪਣੀ ਮੁੱਖ ਮੰਤਰੀ ਸ਼ਿਪ ਜਿਵੇਂ ਫਾਰੂਕ ਅਬਦੁੱਲਾ ਨੇ ਆਪਣੇ ਬੇਟੇ ਨੂੰ ਉਮਰ ਅਬਦੁੱਲਾ ਨੂੰ ਬਣਾਤਾ, ਹਾਂਜੀ, ਉਵੇਂ ਬਣਾ ਸਕਦੇ ਸੀ। ਲੇਕਿਨ ਹੁਣ ਤਾਂ ਜਨਤਾ ਨੇ ਬਣਾਉਣਾ। ਮੈਂ, ਤੁਸੀਂ ਵੋਟਰ ਦੇ ਤੌਰ ਦੇ ਉੱਤੇ ਉਹਦੇ 'ਚ ਸ਼ਾਮਲ ਹੋ ਸਕਦੇ ਹੋ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਹੱਥ ਵਿੱਚ ਨਹੀਂਗਾ। ਹੁਣ ਤਾਂ ਪੰਜਾਬ ਦੇ ਲੋਕ ਵੋਟ ਪਾਉਣਗੇ, 60 ਬੰਦੇ ਜਿਤਾਉਣਗੇ, ਫਿਰ ਜਾ ਕੇ ਮੁੱਖ ਮੰਤਰੀ ਬਣਨਾ, ਚਾਹੇ ਉਹ ਸਰਦਾਰ SUKHBIR SINGH BADAL ਬਣੇ, ਚਾਹੇ ਕੋਈ ਹੋਰ ਬਣੇ। ਹਾਂਜੀ, ਹਰ ਇੱਕ ਦੀ ਚਾਹਤ ਹੁੰਦੀ ਹੈ ਕਿ ਮੈਂ ਸਟੇਟ ਦਾ ਜਿਹੜਾ ਮੁੱਖ ਮੰਤਰੀ ਬਣਾ, ਪਰ ਮੈਂ ਇੱਥੇ ਫਿਰ ਗੱਲ ਕਹਿਣਾ ਕਿ ਉਹਨਾਂ ਮੁੱਖ ਮੰਤਰੀ ਬਣਨਾ ਕਿ ਸੂਬੇਦਾਰ ਬਣਨਾ। ਜੇ ਤਾਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਤਾਂ ਪੰਜਾਬ ਪ੍ਰਤੀ ਸਮਰਪਿਤ ਭਾਵਨਾ, ਗੁਰੂ ਦੀ ਸਿੱਖੀ ਅਸੂਲ ਜਿਹੜੇ ਆ, ਉਹਨਾਂ ਨੂੰ ਆਪਣੇ ਮਨ ਮੰਦਰ ਵਿੱਚ ਜਿਹੜਾ ਲੈ ਕੇ ਆਉਣੇ ਪੈਣਗੇ ਔਰ ਉਹਨਾਂ ਨੂੰ ਸਿੱਖ ਇਤਿਹਾਸ ਤੋਂ ਬਹੁਤ ਕੁਝ ਸਿੱਖਣਾ ਪਵੇਗਾ ਕਿ ਸਿੱਖ ਇਤਿਹਾਸ ਕੀ ਕਹਿੰਦਾ। ਉਹਦੇ ਵਿੱਚ ਫਿਰ ਨਵਾਬ ਕਪੂਰ ਸਿੰਘ ਦਾ ਇਤਿਹਾਸ ਪੜ੍ਹਨਾ ਪਵੇਗਾ ਕਿ ਉਹਨਾਂ ਨੂੰ ਨਵਾਬੀ ਵੀ ਮਿਲੀ, ਪਰ ਉਹਨਾਂ ਨੇ ਕਿਹਾ ਕਿ ਮੈਂ ਘੋੜਿਆਂ ਦੀ ਲਿੱਦ ਵੀ ਚੁੱਕਣੀ ਹੈ। ਉਹੋ ਜਿਹੀ ਬਿਰਤੀ ਦੇ ਨਾਲ ਹੀ ਪੰਜਾਬ ਦੇ ਵਿੱਚ ਅਸੀਂ ਰਾਜ ਕਰ ਸਕਦੇ ਹਾਂ। ਜੇ ਵੈਸੇ ਰਾਜ ਤਾਂ ਕਿਸੇ ਦੇ ਕਈਆਂ ਦੇ ਦਾਅ ਲੱਗੇ ਨੇ, ਸਮੇਂ-ਸਮੇਂ ਕਈਆਂ ਦੇ ਦਾਅ ਲੱਗਦੇ ਰਹੇ ਆ। ਇੱਥੇ 3 ਮਹੀਨੇ ਵਾਸਤੇ ਚਰਨਜੀਤ ਸਿੰਘ ਚੰਨੀ ਵੀ ਮੁੱਖ ਮੰਤਰੀ ਬਣ ਗਏ ਸੀ। ਹਾਂਜੀ, ਬੀਬੀ ਭੱਠਲ ਵੀ ਬਣ ਗਏ ਸੀ ਕੁਝ ਮਹੀਨੇ, ਉਹ ਵੀ ਬਣ ਗਏ। ਇੰਜ ਕਈਆਂ ਦੇ ਦਾਅ ਲੱਗ ਜਾਂਦੇ ਆ।
ਇੱਕ ਸਾਫ਼ ਸਵਾਲ ਰਹੇਗਾ ਮੇਰਾ। GIYANI HARPREET Singh ਜਦੋਂ ਜਥੇਦਾਰ ਸੀਗੇ, ਉਦੋਂ ਉਹ ਬਹੁਤ ਸਾਰੀਆਂ ਚੀਜ਼ਾਂ ਨਹੀਂ ਬੋਲੇ। ਜਦੋਂ ਹੁਣ ਬਾਹਰ ਆਏ ਆ ਤਾਂ ਉਹਨਾਂ ਨੇ ਵੀ ਇਹੀ ਗੱਲਾਂ ਕੀਤੀਆਂ, ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ, ਬਹੁਤ ਸਾਰੇ ਸਵਾਲ ਚੁੱਕੇ ਤੁਸੀਂ ਵੀ। ਤੇ ਇਹ ਚੀਜ਼ਾਂ ਤੁਸੀਂ ਕਿਹਾ ਕਿ ਅਸੀਂ ਮੀਟਿੰਗਾਂ ਦੇ ਵਿੱਚ ਕਹਿੰਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਫਿਰ ਲੋਕ ਤਾਂ ਇਹੀ ਕਹਿਣਗੇ ਨਾ ਹੁਣ ਵੀ ਕਿ ਤੁਹਾਨੂੰ ਵੀ ਅਹੁਦਿਆਂ ਦੀ ਭੁੱਖ ਆ, ਕੁਰਸੀ ਦੀ ਭੁੱਖ ਆ, ਇਸ ਕਰਕੇ ਤੁਸੀਂ ਉੱਥੇ ਨਹੀਂ ਬੋਲੇ, ਤੁਹਾਨੂੰ ਭੁੱਖ ਸੀਗੀ, ਇਸ ਕਰਕੇ ਤੁਸੀਂ AKALI DAL ਨੂੰ ਛੱਡ ਕੇ ਇੱਧਰ ਆ ਗਏ।
ਨਹੀਂ, ਦੇਖਣ ਦੇ ਵਿੱਚ ਇਹ ਆ ਕਿ ਇੱਕ ਤਾਂ ਫਿਤਰਤ ਹੈ ਆ ਸਾਰੀ ਸਾਰੀ ਦੁਨੀਆ ਦੇ ਵਿੱਚ ਹੀ ਇਹ ਕਿ ਬਹੁਤ ਸਾਰੇ ਰਾਜ ਜਿਹੜੇ ਆ ਨਾ, ਜਦੋਂ ਬੰਦੇ ਦੇ ਨਾਲ ਐਕਸ ਲੱਗ ਜਾਂਦਾ ਸਾਬਕਾ, ਉਦੋਂ ਹੀ ਉਹ ਜ਼ਾਹਰ ਹੁੰਦੇ। ਕਈ IAS, IPS ਅਫਸਰ, ਕਈ ਵੱਡੇ ਵੱਡੇ ਨੇਤਾ, ਉਹ ਜਦੋਂ ਆਪਣੀ ਸਵੈ ਜੀਵਨੀ ਲਿਖਦੇ ਆ ਤਾਂ ਬਾਇਓਗ੍ਰਾਫੀ ਲਿਖਦੇ ਆ, ਉਦੋਂ ਉਹ ਬਹੁਤ ਕੁਝ ਜ਼ਾਹਰ ਕਰਦੇ ਆ। ਫਿਰ ਉਹਨਾਂ ਦੀਆਂ ਕਈ ਕਿਤਾਬਾਂ, ਕਈ ਪੋਇਟਰੀਆਂ, ਕਈ ਕੁਝ ਉਹਨਾਂ ਦਾ ਸਾਹਮਣੇ ਆਉਂਦਾ। ਲੇਕਿਨ GIYANI HARPREET SINGH ਦਾ ਮੈਂ ਇਹ ਗੱਲ ਕਹਾਂਗਾ ਕਿ ਉਹਨਾਂ ਨੇ ਸਮੇਂ-ਸਮੇਂ ਉਹਨਾਂ ਨੂੰ ਤਾਂ ਖਮਿਆਜਾ ਉਸ ਗੱਲ ਦਾ ਭੁਗਤਣਾ ਪਿਆ ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਅੱਗੇ ਹੋ ਕੇ ਹੁਕਮਨਾਮੇ ਦੇ ਜਿਹੜੇ 5 ਸਿੰਘ ਸਾਹਿਬਾਨ ਦਾ ਹੁਕਮਨਾਮਾ ਸੀ, ਉਹਦੇ ਵਿੱਚ ਜਿਸ ਤਰੀਕੇ ਨਾਲ ਉਹ ਉਹਨਾਂ ਨੇ ਗੱਲਬਾਤ ਕੀਤੀ, ਲੀਡਰਸ਼ਿਪ ਨੂੰ ਖੜ੍ਹਿਆਂ ਕੀਤਾ ਸਾਹਮਣੇ ਦੋਸ਼ੀਆਂ ਦੀ ਕਤਾਰ ਦੇ ਵਿੱਚ ਤੇ ਉਹਨਾਂ ਨੂੰ ਕਿਹਾ ਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ। ਉਹ ਚੀਜ਼ਾਂ ਨੂੰ ਲੈ ਕੇ ਦੇਖੋ, ਮਨੁੱਖ ਕਦੇ ਵੀ ਪੂਰਾ ਨਹੀਂ ਹੋ ਸਕਦਾ। ਮੈਂ ਫਿਰ ਦੁਹਰਾਵਾਂਗਾ, ਚਾਹੇ ਉਹ GIYANI HARPREET SINGH ਹੋਵੇ, ਚਾਹੇ Karnail Singh Peer Mohammad ਹੋਵੇ, ਚਾਹੇ ਸਰਦਾਰ SUKHBIR SINGH BADAL ਹੋਵੇ, ਕੋਈ ਵੀ ਮਨੁੱਖ ਪੂਰਾ ਨਹੀਂ ਹੋ ਸਕਦਾ। ਪੂਰਾ ਗੁਰੂ ਹੈ। ਜਿਸ ਧਰਤੀ ਦੇ ਉੱਤੇ ਅਸੀਂ ਬੈਠੇ ਹਾਂ, ਇਹ ਆ ਗੁਰੂਆਂ ਦੀ ਧਰਤੀ। ਇਸ ਧਰਤੀ ਦੇ ਉੱਪਰ ਚੱਲਦਿਆਂ ਹੋਇਆਂ ਸਾਨੂੰ ਬਹੁਤ ਕੁਝ ਆਪਣੇ ਇਤਿਹਾਸ ਤੋਂ ਸਿੱਖਣਾ ਪੈਂਦਾ, ਪ੍ਰੈਕਟੀਕਲ ਜੀਵਨ ਦੇ ਵਿੱਚ ਸਾਨੂੰ ਕੁਝ ਕਰਨਾ ਪੈਂਦਾ। ਹੁਣ ਕਈ ਬੰਦੇ ਜਦੋਂ ਸੋਸ਼ਲ ਮੀਡੀਆ ਤੇ ਸਾਡੇ ਬਾਰੇ ਵੀ ਕਰਦੇ ਆ, ਵੇਖੋ ਜੀ ਇਹ ਦਲ ਬਦਲੂ। ਮੈਂ ਕੋਈ ਦਲ ਅੱਜ ਤੱਕ ਨਹੀਂ ਬਦਲਿਆ। ਮੈਂ All India Sikh Students Federation ਦੇ ਵਿੱਚ ਲੰਮੇ ਸਮੇਂ ਦੇ ਵਿੱਚ ਸੇਵਾਵਾਂ ਦਿੱਤੀਆਂ। 5 ਸਿੰਘ ਸਾਹਿਬਾਨ ਨੇ ਮੈਨੂੰ ਆਪਣੇ ਹੱਥੀਂ 19 ਜਨਵਰੀ 1995 ਨੂੰ ਫੈਡਰੇਸ਼ਨ ਦੇ ਪ੍ਰਧਾਨ ਦੀ ਸੇਵਾ ਦਿੱਤੀ ਸੀ, ਮੈਂ ਨਿਭਾਈ। ਨਵੰਬਰ 1984 ਦਾ ਸਿੱਖ ਸੰਘਰਸ਼ ਲੜਿਆ, ਜਿਹਨੂੰ ਇਹ ਦੰਗੇ ਕਹਿੰਦੇ ਸੀ। ਮੈਂ ਇਹ ਗੱਲ ਕਹੀ ਕਿ ਇਹ ਨਸਲਕੁਸ਼ੀ ਹੈ, ਮੇਰੇ ਸਾਥੀਆਂ ਨੇ ਕਹੀ ਕਿ ਇਹ ਨਸਲਕੁਸ਼ੀ ਹੈ। ਮਨੁੱਖੀ ਅਧਿਕਾਰ ਸੰਸਥਾਵਾਂ ਦੇ ਨਾਲ ਮਿਲ ਕੇ ਵੱਡਾ ਸੰਘਰਸ਼ ਲੜਿਆ ਔਰ ਉਸ ਸੰਘਰਸ਼ ਨੂੰ ਜਿੱਤਿਆ। ਅੱਜ ਸੱਜਣ ਕੁਮਾਰ ਵਰਗੇ ਜੇਲ੍ਹ ਦੇ ਵਿੱਚ ਬੰਦ ਨੇ, ਉਹ ਸਾਡੇ ਸੰਘਰਸ਼ ਦੀ ਬਦੌਲਤ ਹੈ। ਅੱਜ ਜਗਦੀਸ਼ ਟਾਈਟਲਰ ਦੇ ਉੱਤੇ ਕੇਸ ਚੱਲ ਰਹੇ ਆ, ਉਹ ਸਾਡੇ ਸੰਘਰਸ਼ ਦੀ ਬਦੌਲਤ। ਕਮਲਨਾਥ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਅੱਜ ਭਲਕ ਆਉਣ ਵਾਲਾ, ਉਹ ਸਾਡੇ ਕਰਕੇ ਆ।
ਜੀ, ਇੱਕ ਲਾਸਟ ਸਵਾਲ ਰਹੇਗਾ, ਬਹੁਤ ਘੱਟ ਸ਼ਬਦਾਂ ਦੇ ਵਿੱਚ ਜਵਾਬ ਦਿਓ ਕਿ ਕੀ ਪੁਨਰ ਸੁਰਜੀਤ AKALI DAL ਜਿਹੜੀ ਪਾਰਟੀ ਹੈਗੀ ਆ, ਉਹਨਾਂ ਦੇ ਵਿੱਚ ਉਹੀ ਲੀਡਰ ਜਾਂ ਉਹੀ ਲੋਕ ਜੁੜਨਗੇ ਜਿਹੜੇ ਇੱਕ ਪਾਕ ਤੇ ਸਾਫ਼ ਸੁਥਰਾ ਕਿਰਦਾਰ ਰੱਖਦੇ ਆ, ਜਾਂ ਫਿਰ ਤੁਸੀਂ ਇੱਕ ਵਾਰੀ ਸਾਰਿਆਂ ਨੂੰ ਹੀ ਮੌਕਾ ਦਿਓਗੇ, ਭਾਈ ਇੱਕ ਵਾਰੀ ਆਓ ਤੇ ਬੈਠ ਕੇ ਉਹ ਕਰਦੇ ਆ?
ਦੇਖੋ, ਦੇਸ਼ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਮਨੁੱਖ ਵੱਸਦਾ, ਉਹ ਅਕਾਲ ਦਾ ਪੁਜਾਰੀ ਹੈ। ਜਿਹੜਾ ਅਕਾਲ ਨੂੰ ਮੰਨਦਾ, ਪਰਮਾਤਮਾ ਨੂੰ ਮੰਨਦਾ, ਉਹ ਆਪਣੇ ਆਪ ਨੂੰ ਅਕਾਲੀ ਕੁਹਾ ਸਕਦਾ। ਤਾਂ ਇਸ ਤਰ੍ਹਾਂ ਦੇ ਅਕਾਲੀਆਂ ਦੀ ਸਾਨੂੰ ਲੋੜ ਏ ਤੇ ਉਹ ਆਉਣ, ਜਿਵੇਂ ਉਹਨਾਂ ਦੇ ਪਰਿਵਾਰ ਜਿਹੜੇ ਟਕਸਾਲੀ ਅਕਾਲੀ ਬੈਠੇ ਆ ਘਰਾਂ ਦੇ ਵਿੱਚ, ਉਹ ਆਉਣ, ਨਿਰਾਸ਼ ਨਾ ਹੋਣ। ਇਹ ਆਪਣੀ ਜਥੇਬੰਦੀ ਏ, ਇਹਨੂੰ ਮਜ਼ਬੂਤ ਕੀਤਾ ਜਾਵੇ ਔਰ ਇਹਨੂੰ ਵਿਦੇਸ਼ਾਂ ਦੇ ਵਿੱਚੋਂ ਹੁਣ ਜਦੋਂ ਆਪਣੇ ਟੀਵੀ ਚੈਨਲ ਦੇ ਉੱਤੇ ਕੋਈ Interview ਆਉਂਦੀ ਏ, ਕੋਈ ਡਿਬੇਟ ਆਉਂਦੀ ਏ, ਤਾਂ ਮੈਨੂੰ ਵਿਦੇਸ਼ਾਂ 'ਚੋਂ ਬਹੁਤ ਸਾਰੇ ਫੋਨ ਆਉਂਦੇ ਨੇ, ਤਾਂ ਉਹ ਕਹਿੰਦੇ ਜੀ ਤੁਹਾਡੀਆਂ ਗੱਲਾਂ ਬਹੁਤ ਵਧੀਆ ਨੇ। ਤੇ ਮੈਂ ਕਹਿੰਦਾ ਕਿ ਗੱਲਾਂ ਤਾਂ ਵਧੀਆ ਨੇ, ਪਰ ਤੁਹਾਡੇ ਸਾਥ ਦੀ ਵੀ ਬਹੁਤ ਵੱਡੀ ਲੋੜ ਏ। ਤੁਹਾਡਾ ਸਾਥ ਨਹੀਂ ਤਾਂ ਬੜਾ ਈਜ਼ੀ ਤਰੀਕਾ ਅੱਜ ਕੱਲ੍ਹ ਲੀਡਰਸ਼ਿਪ ਦੇ ਕੋਲ ਕਿ ਕਾਂਗਰਸ ਨੂੰ ਜੁਆਇਨ ਕਰ ਲੈਂਦੇ ਆ, ਕੋਈ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲੈਂਦਾ, ਕੋਈ ਬੀਜੇਪੀ ਨੂੰ ਜੁਆਇਨ ਕਰ ਲੈਂਦਾ। ਹਾਂਜੀ, ਅਸੀਂ ਉਹ ਆ ਜਿਨ੍ਹਾਂ ਨੇ ਸੱਤਾ ਨੂੰ ਪਾਸੇ ਦਰਕਨਾਰ ਕਰਕੇ ਸੰਘਰਸ਼ ਲੜਿਆ ਤੇ ਲੜ ਰਹੇ ਆ, ਇਸ ਕਰਕੇ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਗੱਲ ਨੂੰ ਯਾਦ ਰੱਖਣ ਕਿ ਸਾਡੀ ਇੱਕ ਜਮਾਤ ਜਿਹੜੀ ਸਾਡੇ ਪੁਰਖਿਆਂ ਨੇ ਬਣਾਈ ਏ, ਉਹ ਮਜ਼ਬੂਤੀ ਦੇ ਨਾਲ ਅੱਗੇ ਵਧ ਸਕੇ ਔਰ ਉਹਦੇ ਤੇ ਪ੍ਰਾਊਡ ਜਿਵੇਂ ਪਿਛਲੇ ਸਮੇਂ 'ਚ ਕਰਦੇ ਸੀ, ਮੌਜੂਦਾ ਸਮੇਂ ਦੇ ਵਿੱਚ ਵੀ ਕਰ ਸਕੀਏ।
ਜੀ, Karnail Singh Peer Mohammad ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ। ਤਾਂ Karnail Singh Peer Mohammad ਦੇ ਵੱਲੋਂ ਸਾਰੀਆਂ ਗੱਲਾਂ ਸਪਸ਼ਟ ਕਰ ਦਿੱਤੀਆਂ ਗਈਆਂ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਕਿਸ ਤਰ੍ਹਾਂ ਹੋਰ ਕਿਸੇ ਦੇ ਨਾਲ ਗੱਠਜੋੜ ਕਰੇਗੀ, ਇਹ ਵੀ ਜਿਹੜਾ ਬਹੁਤ ਜ਼ਿਆਦਾ ਸਵਾਲ ਜਿਹੜਾ ਹੈਗਾ, ਕਿਉਂਕਿ ਪਹਿਲੀ ਵਾਰ ਚੋਣ ਲੜਨਗੇ ਤਾਂ ਚੋਣ ਲੜਨਗੇ ਵੀ, ਤਾਂ ਇਸ ਦੇ ਨਾਲ ਕਿੰਨਾ ਕੁ ਜਿਹੜਾ ਇਹਨਾਂ ਨੂੰ ਲੋਕਾਂ ਦੇ ਵਿੱਚ ਜਾ ਕੇ ਭੁਗਤਣਾ ਹੋਵੇਗਾ, ਉਹ ਵੀ ਦੇਖਣਾ ਹੋਵੇਗਾ। ਲੋਕ ਸਵੀਕਾਰ ਕਰਦੇ ਨੇ ਜਾਂ ਫਿਰ ਨਹੀਂ ਕਰਦੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਸਾਫ਼ ਹੋ ਜਾਵੇਗਾ। ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ ਚੈਨਲ ਪੰਜਾਬੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।